ਅਸਲਾਮ ਅਲੈਕੁਮ। ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Bikram Singh Majithia ਦੇ ਹਮਾਇਤੀ, ਜਿਹੜੇ ਉਹਦੀ ਹਮਾਇਤ 'ਚ ਬੋਲਦੇ ਸੀਗੇ, ਹੁਣ ਉਹਨਾਂ ਦੇ ਨੰਬਰ ਲੱਗ ਗਏ ਹੈਗੇ ਹੈ। ਖਹਿਰਾ ਸਾਹਿਬ ਦੇ ਗਿਰਦ ਜਿਹੜਾ ਵਾ ਸ਼ਿਕੰਜਾ ਟਾਈਟ ਹੋ ਗਿਆ ਵਾ ਔਰ ਕਿਸ ਤਰ੍ਹਾਂ ਉਹ ਫਸ ਗਏ ਹੈਗੇ, ਇਸ ਦੇ ਬਾਰੇ ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਦੇ, ਫਿਰ ਕਰਨੇ ਆ ਉਸ ਤੇ ਵਿਚਾਰ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਬਹੁਤ ਵੱਡੇ ਮਗਰਮੱਛ ਦੀ ਗ੍ਰਿਫਤਾਰੀ, ਯਾਨੀ ਖਹਿਰਾ ਸਾਹਿਬ, ਸੁਖਪਾਲ ਸਿੰਘ ਖਹਿਰਾ ਦੀ ਗੱਲ ਕਰ ਰਿਹਾ ਮੈਂ, Bikram Singh Majithia ਦੇ ਨਾਲ ਤਾਰਾਂ ਜੁੜ ਗਈਆਂ ਨੇ। ਦਰਅਸਲ ਦੇ ਵਿੱਚ ਦੋਵਾਂ ਦੇ ਵਿੱਚ ਕਰੋੜਾਂ ਦਾ ਲੈਣ ਦੇਣ ਚੱਲ ਰਿਹਾ ਸੀ ਔਰ ਜਿਹੜਾ ਇੱਕ ਉਹਦਾ ਸਾਥੀ ਸੀ ਜੋਗਾ ਸਿੰਘ ਭਗੌੜਾ, ਉਹਨਾਂ ਨੇ ਵੀ ਬਹੁਤ ਵੱਡੇ ਵੱਡੇ ਰਾਜ ਖੋਲੇ। ਔਰ ਪੰਜਾਬ ਦੇ ਅੰਦਰ ਅੱਜ ਪੰਜਾਬ ਦੇ ਮੁੱਖ ਮੰਤਰੀ ਦਾ ਮੈਂ ਤੁਹਾਡੇ ਸਾਹਮਣੇ ਇੱਕ ਬਿਆਨ ਸੁਣਾਉਣ ਜਾ ਰਿਹਾ, ਕਿਉਂਕਿ ਮੁੱਖ ਮੰਤਰੀ ਨੇ ਬਹੁਤ ਵੱਡੇ ਵੱਡੇ ਤਸਕਰਾਂ ਨੂੰ ਚੱਕਣਾ ਸ਼ੁਰੂ ਕਰ ਦਿੱਤਾ ਹੈ। ਤਾਂ ਜਦੋਂ ਦੇ Bikram Singh Majithia ਨੂੰ ਚੱਕਿਆ, ਬਹੁਤ ਸਾਰੇ ਲੀਡਰ ਉਹਦੇ ਹੱਕ ਦੇ ਵਿੱਚ ਬੋਲੇ, ਜਿਨ੍ਹਾਂ ਦੇ ਵਿੱਚੋਂ ਪਹਿਲਾ ਨਾਮ ਆਉਂਦਾ ਗਾ ਚੰਨੀ ਦਾ, ਫੇਰ ਆਉਂਦਾ ਖਹਿਰਾ ਸਾਹਿਬ ਦਾ, ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਤੇ ਫੇਰ ਆਉਂਦੇ ਨੇ ਬਾਜਵਾ ਸਾਹਿਬ। ਤਾਂ ਜਿਹੜਾ ਉਸੇ ਹੀ ਵਕਤ ਭਗਵੰਤ ਮਾਨ ਨੇ ਇੱਕ ਐਲਾਨ ਕਰ ਦਿੱਤਾ ਸੀ, ਕਹਿੰਦਾ ਆਪਣੇ ਆਪਣੇ ਕਾਗਜ਼ ਤਿਆਰ ਕਰ ਲਓ ਤੇ ਤੁਹਾਡੀ ਗ੍ਰਿਫਤਾਰੀ ਪੱਕੀ ਹੈ। ਸੋ ਅੱਜ ਜਿਹੜੀ ਖਬਰ ਦੇਖਣ ਜਾ ਰਹੇ ਹੋ, ਬੜੀ ਹੀ ਹੈਰਾਨ ਕਰ ਦੇਣ ਵਾਲੀ ਹੈ। ਬਹੁਤ ਸਾਰੇ ਕਾਂਗਰਸ ਦੇ ਵਰਕਰਾਂ ਨੇ ਸੋਚਿਆ ਨਹੀਂ ਹੋਣਾ ਕਿ ਖਹਿਰਾ ਸਾਹਿਬ ਵੀ ਚਿੱਟੇ ਦੇ ਸਮਗਲਰ ਨਿਕਲਣਗੇ, ਪਰ ਉਹਨਾਂ ਨੇ ਵੀ ਚਿੱਟੇ ਦੀ ਕਮਾਈ ਦੇ ਨਾਲ ਬਹੁਤ ਵੱਡੇ ਪੱਧਰ ਦੇ ਉੱਤੇ ਪੈਸਾ ਬਣਾਇਆ, ਆਪਣੇ ਮੁੰਡੇ ਨੂੰ ਵਕੀਲ ਬਣਾ ਦਿੱਤਾ। ਤਾਂ ਅੱਗੇ ਜਿਹੜੀ ਤੁਸੀਂ ਖਬਰ ਸੁਣੋਗੇ ਹੈਰਾਨ ਕਰ ਦੇਣ ਵਾਲੀ ਹੈ, ਕਿਉਂਕਿ ਪੰਜਾਬ ਦਾ ਮੁੱਖ ਮੰਤਰੀ Bikram Singh Majithia ਔਰ ਇਹਨਾਂ ਤਸਕਰਾਂ ਤੇ ਬਿਆਨ ਕੀ ਦੇ ਰਿਹਾ, ਉਹੀ ਅੱਜ ਤੁਹਾਡੇ ਸਾਹਮਣੇ ਮੈਂ ਬਿਆਨ ਸੁਣਾਉਣ ਜਾ ਰਿਹਾ। ਤਾਂ ਜਿਹੜੇ ਹੁਣ ਸੁਖਪਾਲ ਸਿੰਘ ਖਹਿਰਾ ਸੀ, ਉਹਨਾਂ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ। ਕਿਉਂ ਵੱਧ ਗਈਆਂ ਨੇ? ਕਿਉਂਕਿ ਉਹਨਾਂ ਨੇ ਮਾਨਯੋਗ ਹਾਈ ਕੋਰਟ ਦੇ ਵਿੱਚ ਇੱਕ ਆਪਣੀ ਜ਼ਮਾਨਤ ਦੀ ਅਰਜ਼ੀ ਲਾ ਦਿੱਤੀ ਕਿ ਮੈਂ ਆਪਣੀ ਜ਼ਮਾਨਤ ਬਾਹਰੋਂ ਬਾਹਰ ਕਰਵਾ ਲਵਾਂ, ਪਰ ਨਹੀਂ, ਕਿਉਂਕਿ ਪੰਜਾਬ ਦੀ ਸਰਕਾਰ ਇਹਨਾਂ ਤਸਕਰਾਂ ਦੇ ਉੱਤੇ ਬਹੁਤ ਵੱਡਾ ਸ਼ਿਕੰਜਾ ਕੱਸ ਰਹੀ ਸੀ ਅੰਦਰੋਂ ਅੰਦਰੀ, ਤੇ ਇਹਨਾਂ ਲੋਕਾਂ ਨੂੰ ਭਿਣਕ ਨਹੀਂ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਇਹ ਐਲਾਨ ਸੀ ਕਿ ਤੁਸੀਂ ਆਪਣੇ ਆਪਣੇ ਕਾਗਜ਼ ਤਿਆਰ ਕਰੋ, ਮੈਂ ਤੁਹਾਡੀ ਗ੍ਰਿਫਤਾਰੀ ਪੱਕਾ ਲਊਂਗਾ। ਕਿਉਂ? ਕਿਉਂਕਿ ਪੰਜਾਬ ਦੇ ਅੰਦਰ ਇਸ ਗੱਲ ਦਾ ਖੁਲਾਸਾ ਹੋ ਗਿਆ ਕਿ ਜਿਹੜੀ ਕਾਂਗਰਸ ਹੈ ਤੇ ਦੂਜੇ ਪਾਸੇ ਮਜੀਠੀਆ ਪਰਿਵਾਰ, ਅਕਾਲੀ ਦਲ ਬਾਦਲ ਕੇ, ਇਹ ਸਾਰੇ ਇੱਕ ਹੀ ਸੀਗੇ। ਸੋ ਇਸ ਕਰਕੇ ਪੰਜਾਬ ਦੇ ਲੋਕਾਂ ਨੇ ਇਹਨਾਂ ਖਹਿਰੇ ਤੇ ਇਹਨਾਂ ਬਾਜਵੇ ਤੇ ਇਹਨਾਂ ਕੈਪਟਨਾਂ ਨੂੰ ਵੀ ਨਕਾਰ ਦਿੱਤਾ। ਤਾਂ ਇੱਕ ਪਾਸੇ ਖਹਿਰਾ ਸਾਹਿਬ ਜ਼ਮਾਨਤ ਦੀ ਅਰਜ਼ੀ ਲਾਉਂਦੇ ਨੇ ਕਿ ਮੇਰੀ ਬਾਹਰੋਂ ਬਾਹਰ ਜ਼ਮਾਨਤ ਹੋ ਜਾਵੇ, ਔਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਸਿੱਧੇ ਤੌਰ ਦੇ ਉੱਤੇ ਖੁੱਲ੍ਹੇਆਮ ਐਕਸ਼ਨ ਕਰ ਰਹੀ ਹੈ ਇਹਨਾਂ ਤਸਕਰਾਂ ਤੇ। ਬਹੁਤ ਵੱਡੇ ਪੱਧਰ ਦੇ ਉੱਤੇ ਖਹਿਰੇ ਦਾ ਨਾਮ ਵੀ ਚੱਲਦਾ ਰਿਹਾ, ਫਿਰ ਚੰਨੀ ਦਾ ਵੀ ਆਉਂਦਾ ਰਿਹਾ, ਕਹਿੰਦੇ ਜੀ ਚੰਨੀ ਨੂੰ ਵੀ ਭਗਵੰਤ ਮਾਨ ਚੱਕਣਗੇ। ਤਾਂ ਹੁਣ ਜਿਹੜਾ ਖਹਿਰਾ, ਇਹਦੀ ਵੀ ਤੁਹਾਡੇ ਨਾਲ ਖਬਰ ਸਾਂਝੀ ਕਰਾਂਗੇ। ਪਹਿਲਾਂ ਸੁਣ ਲਓ ਕਿ ਮੁੱਖ ਮੰਤਰੀ ਭਗਵੰਤ ਮਾਨ ਕੀ ਕਹਿ ਰਹੇ ਨੇ Bikram Singh Majithia ਦੇ ਉੱਤੇ, ਸੁਣੋ।
ਜ਼ਿਆਦੇ ਖੁਸ਼ ਹੋ, ਮੇਰੇ ਕੰਨ 'ਚ ਕਹਿ ਜਾਂਦੇ ਲੋਕ, ਅੱਜ ਵੀ ਕਹਿ ਕੇ ਜਾਣਗੇ ਜਦੋਂ ਗੱਡੀ ਵੱਲ ਨੂੰ ਜਾਊਂਗਾ ਨਾ, ਲੈ ਹੁਣ ਬਾਹਰ ਨਾ ਆ ਜੇ, ਮੈਂ ਕਿਹਾ ਹੁਣ ਤਾਂ ਕਾਨੂੰਨ ਹੀ ਕੰਮ ਕਰੂਗਾ ਜੀ। ਤੁਹਾਡੇ ਵੀ ਇਹੀ ਹੈ ਦਿਲ 'ਚ ਵੀ ਜਿਵੇਂ ਮਰਜ਼ੀ ਕਰੀ, ਹੁਣ ਬਾਹਰ ਨਾ ਆ ਜੇ। ਸਕੂਨ ਮਿਲਿਆ ਹੋਇਆ ਲੋਕਾਂ ਨੂੰ। ਮੈਂ ਤਾਂ ਕਿਸੇ ਦਾ ਨਾਂ ਵੀ ਨਹੀਂ ਲਿਆ, ਪਰ ਹੈਗਾ ਸਾਰਿਆਂ ਦੇ ਇਹ। ਪਰ ਹੁਣ ਕਾਨੂੰਨ ਦਾ ਕੰਮ ਹੈ ਜੀ। ਮੈਂ ਤਾਂ ਅਸੀਂ ਤਾਂ ਕਰ ਲਾਂਗੇ, ਸਬੂਤ ਦੇ ਦਾਂਗੇ, ਵਕੀਲ ਵੱਡੇ ਭੇਜ ਦਾਂਗੇ, ਅਸੀਂ ਸਜ਼ਾ ਦੇਵਾਂਗੇ ਜਿੰਨੀ ਬਣ ਸਕਦੀ ਹੈ। ਉਹ ਕਾਨੂੰਨ ਦਾ ਕੰਮ ਹੈ, ਅਦਾਲਤਾਂ ਦਾ ਕੰਮ ਹੈ। ਸੋ ਇਸ ਕਰਕੇ ਮੈਂ ਤੁਹਾਡੇ ਦਿਲ ਦੀਆਂ ਜਾਣਦਾ। ਨਾ ਸਾਡਾ ਚਾਚਾ ਤਾਇਆ ਕੋਈ, ਨਾ ਕੋਈ ਸਾਡਾ ਦਾਦਾ ਪੜਦਾਦਾ ਕੋਈ ਮੰਤਰੀ ਸੀ ਵੀ ਸਾਨੂੰ ਮੰਤਰੀ ਬਣਨਾ ਹੀ ਪੈਣਾ ਹੈ।
ਤਾਂ ਸੁਣ ਲਿਆ ਪੰਜਾਬ ਵਾਲੇ, ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਕੀ ਕਹਿ ਰਿਹਾ ਸੀ Bikram Singh Majithia ਬਾਰੇ? ਉਹ ਕਹਿੰਦਾ ਜਦੋਂ ਵੀ ਮੈਂ ਕੋਈ ਭਾਸ਼ਣ ਦੇ ਕੇ ਜਾਣਾ ਗੱਡੀ ਵੱਲ ਨੂੰ, ਤਾਂ ਪੰਜਾਬ ਦੇ ਲੋਕ ਮੇਰੇ ਕੰਨ ਦੇ ਵਿੱਚ ਕਹਿ ਕੇ ਜਾਂਦੇ ਆ ਕਿ Bikram Singh Majithia ਨੂੰ ਨਹੀਂ ਛੱਡਣਾ, ਬਾਹਰ ਨਹੀਂ ਆਉਣ ਦੇਣਾ। ਪਰ Bikram Singh Majithia ਛੱਡੋ, ਤਾਂ ਹੁਣ ਇੱਕ ਇੱਕ ਕਰਕੇ ਕਾਂਗਰਸ ਦੇ ਲੀਡਰ ਜਿਹੜੇ ਕਿ ਸੁਖਪਾਲ ਸਿੰਘ ਖਹਿਰਾ ਔਰ ਦੂਜੇ ਪਾਸੇ ਚੰਨੀ ਸਾਹਿਬ, ਇਹਨਾਂ ਦੋ ਵੱਡੇ ਲੀਡਰਾਂ ਦਾ ਯਾਨੀ ਪਹਿਲੇ ਨੰਬਰ ਤੇ ਨਾਮ ਆ ਰਿਹਾ ਸੀ ਕਿ ਭਾਈ ਭਗਵੰਤ ਮਾਨ ਸਾਹਿਬ ਇਹਨਾਂ ਨੂੰ ਚੱਕਣਗੇ। ਤੇ ਜਿਹੜੇ ਹੁਣ ਖਹਿਰਾ ਸਾਹਿਬ ਨੇ, ਉਹਨਾਂ ਦੀ ਚਰਚਾ ਕਿਵੇਂ ਆ ਗਈ ਹੈ ਚਿੱਟੇ ਦੇ ਵਿੱਚ? ਦਰਅਸਲ ਦੇ ਵਿੱਚ ਜਿਹੜੇ ਸਾਡੇ ਲੋਕ ਸੀ ਉਹ ਇਸ ਗੱਲ ਤੋਂ ਅੰਦਾਜ਼ਾ ਲਾ ਲੈਣ ਕਿ ਜਿਹੜੇ ਮਜੀਠੀਏ ਦੇ ਹੱਕ ਦੇ ਵਿੱਚ ਉਸ ਦਿਨ ਬੋਲੇ ਸੀ, ਤਾਂ ਹੁਣ ਪੰਜਾਬ ਦੇ ਲੋਕਾਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਇਹ ਵੀ ਚਿੱਟੇ ਦੇ ਤਸਕਰ ਦੇ ਨਾਲ ਹੀ ਤਸਕਰੀ ਕਰਦੇ ਸੀ। ਸੋ ਇਸ ਕਰਕੇ ਬਾਹਰ ਲੋਕਾਂ ਨੂੰ ਕੁਝ ਦਿਖਾਇਆ ਜਾ ਰਿਹਾ ਸੀ, ਅੰਦਰਲੇ ਖਾਤੇ ਇਹ ਦੋਵੇਂ ਘਰ ਇੱਕ ਬਣੇ ਹੋਏ ਸੀ। ਐਸੇ ਕਰਕੇ ਤਾਂ ਕੈਪਟਨ ਨੇ ਕਿਹਾ, ਕਹਿੰਦਾ ਜੀ Bikram Singh Majithia ਤੇ ਭਗਵੰਤ ਮਾਨ ਨੇ ਐਕਸ਼ਨ ਨਹੀਂ ਕਰਨਾ ਸੀ, ਇਹ ਬੜਾ ਮਾੜਾ ਕੰਮ ਹੋਇਆ। ਕਹਿੰਦਾ ਮੇਰਾ ਭਤੀਜਾ ਉਹ, ਤੁਸੀਂ ਇਹ ਦੇਖੋ ਵੀ ਪੰਜਾਬ ਦੇ ਅੰਦਰ ਚੱਲ ਕੀ ਰਿਹਾ। ਬੜੀ ਹੀ ਇੱਕ ਪੰਜਾਬ ਦੇ ਲੋਕਾਂ ਨੂੰ ਲੁੱਟਣ ਵਾਲੀ ਇੱਕ ਮਾੜੀ ਨੀਤੀ ਲੈ ਕੇ ਚੱਲ ਰਹੇ ਸੀ ਇਹ ਲੋਕ। ਅੱਜ ਖਹਿਰਾ ਸਾਹਿਬ ਦੀ ਕਹਿੰਦੇ ਜੀ ਗ੍ਰਿਫਤਾਰੀ ਹੋ ਸਕਦੀ ਹੈ, ਕਿਉਂਕਿ ਚਿੱਟੇ ਦੇ ਵਿੱਚ ਜਿਹੜਾ ਇਹਦਾ ਸਾਥੀ ਹੈ ਇੱਕ ਜੋਗਾ ਸਿੰਘ, ਉਹਨਾਂ ਤੋਂ ਦਰਅਸਲ ਪੂਰੀ ਭਲਕ ਲੱਗ ਗਈ ਹੈ ਕਿ ਖਹਿਰਾ ਸਾਹਿਬ ਚਿੱਟੇ ਦੀ ਸਮਗਲਿੰਗ ਕਰਦੇ ਸੀ। ਇਸ ਕਰਕੇ ਇਹਨਾਂ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਮੁਨਾਫਾ ਕਮਾਇਆ ਇਹਨਾਂ ਲੋਕਾਂ ਦੇ ਨਾਲ ਰਲ ਕੇ, ਤੇ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੂੰ ਕਹਿੰਦੇ ਅਸੀਂ ਪੰਜਾਬ ਲਈ ਬੋਲਦੇ ਹਾਂ ਜੀ। Bikram Singh Majithia ਹੱਕ ਦੇ ਵਿੱਚ ਖੜਦਾ, ਪੰਜਾਬ ਦੇ ਪੰਜਾਬ ਦੀ ਸਰਕਾਰ ਦੀ ਪੋਲ ਖੋਲਦਾ ਜੀ। ਸੋ ਇਸ ਕਰਕੇ ਹੁਣ ਪੰਜਾਬ ਦੇ ਸਾਹਮਣੇ ਇਹਨਾਂ ਦਾ ਕਾਲਾ ਚਿਹਰਾ ਆਉਂਦਾ ਜਾ ਰਿਹਾ। ਔਰ ਦੂਜੇ ਪਾਸੇ ਹੁਣ ਨੰਬਰ ਕਹਿੰਦੇ ਚੰਨੀ ਦਾ ਵੀ ਲੱਗਣਾ। ਤੁਸੀਂ ਸੁਣਿਆ ਹੋਣਾ ਚੰਨੀ ਸਾਹਿਬ ਕਈ ਵਾਰ ਇਹੋ ਜਿਹਾ ਭਾਸ਼ਣ ਦਿੰਦੇ ਆ ਕਿ ਪੰਜਾਬ ਦੇ ਲੋਕ ਉੱਤੇ ਇਤਰਾਜ਼ ਕਰਦੇ ਨੇ। ਜਦੋਂ ਕਹਿੰਦਾ ਸੀ ਨਾ ਕੁੱਤੇ ਵਾਲੀ ਗੱਲ ਜੀ ਸੁਣਾਈ ਸੀ, ਉਹ ਜ਼ਿਮੀਂਦਾਰਾਂ ਤੇ ਲਾਤੀ ਸੀ। ਪਰ ਇਹ ਕਿਸੇ ਨੂੰ ਨਹੀਂ ਅਧਿਕਾਰ ਕਿ ਕਿਸੇ ਦੀ ਜਾਤੀ ਪਰਖਦੇ ਜਾਂ ਕਿਸੇ ਦੇ ਉੱਤੇ ਟਿੱਪਣੀ ਕਰਦੇ ਗਲਤ। ਸੋ ਇਸ ਕਰਕੇ ਇਹਨਾਂ ਲੋਕਾਂ ਨੂੰ ਲੱਗਦਾ ਹੈ ਕਿ ਸਾਡਾ ਭਾਸ਼ਣ ਜਿਹੜੀ ਜਨਤਾ ਸਾਹਮਣੇ ਬੈਠੀ ਹੈ ਉਹ ਐਕਸੈਪਟ ਕਰ ਲੂਗੀ, ਪਰ ਨਹੀਂ, ਕੁਝ ਗਲਤ ਫਲਤ ਇਹ ਗੱਲਾਂ ਵੀ ਕਹਿ ਜਾਂਦੇ ਆ, ਉਹਨਾਂ ਨੂੰ ਵੀ ਲੋਕ ਜਦੋਂ ਛਿੱਤਰ ਪੈਂਦੇ ਨੇ ਤੇ ਫੇਰ ਇਹ ਸਿੱਧੇ ਹੁੰਦੇ ਨੇ। ਤਾਂ ਇਸ ਕਰਕੇ ਪੰਜਾਬ ਦੀ ਸਰਕਾਰ ਨੇ ਨਾ ਵੱਡੇ ਮਗਰਮੱਛਾਂ ਦੇ ਨੱਥ ਪਾਉਣੀ ਸ਼ੁਰੂ ਕਰ ਦਿੱਤੀ ਹੈ। ਤਾਂ ਹੁਣ ਇੱਥੇ ਸਾਡੇ ਪੰਜਾਬੀਆਂ ਨੂੰ ਇਹ ਸਮਝ ਲੈਣਾ ਜ਼ਰੂਰੀ ਹੈ ਕਿ ਜਿਹੜੇ ਖਹਿਰੇ ਵਰਗੇ, ਚੰਨੀ ਵਰਗੇ, ਕੈਪਟਨ ਵਰਗੇ ਤੇ ਦੂਜੇ ਪਾਸੇ ਬਾਜਵਾ ਵਰਗੇ ਜਿਹੜੇ ਇਹ ਲੀਡਰ ਨੇ, ਦਰਅਸਲ ਦੇ ਵਿੱਚ ਇਹਨਾਂ ਦੇ ਹੀ ਨਾਲ ਰਲੇ ਹੋਏ ਨੇ। ਇਹ ਕਹਿੰਦੇ ਆ ਜੀ ਇੱਕ ਵਾਰੀ ਤੁਹਾਡੀ ਤੇ ਇੱਕ ਵਾਰੀ ਸਾਡੀ, ਪਰ ਪੰਜਾਬ ਦੀ ਜਿਹੜੀ ਜਨਤਾ ਪੰਜਾਬ ਦੀ ਸਰਕਾਰ ਦੇ ਨਾਲ ਖੜੀ ਆ ਫਿਲਹਾਲ। ਹੁਣ ਜਿੰਨੇ ਮਰਜ਼ੀ ਤਣੇ ਤੜਾਉਣ ਬਾਦਲ ਤੇ ਇਹ ਮਜੀਠੀਏ ਵਰਗੇ ਲੋਕ, ਇਹਨਾਂ ਦੇ ਹੱਥੋਂ ਡੋਰ ਨਿਕਲ ਚੁੱਕੀ ਹੈ। ਤਾਂ ਬਿਕਰਮ ਮਜੀਠੀਏ ਤੇ ਅੱਜ ਦੀ ਜਿਹੜੀ ਵੀਡੀਓ ਸੀ, ਉਹ ਭਗਵੰਤ ਮਾਨ ਨੇ ਸਿੱਧ ਕਰ ਦਿੱਤਾ ਕਿ ਬਿਕਰਮ ਮਜੀਠੀਏ ਨੂੰ ਜੇਲ੍ਹ ਦੇ ਵਿੱਚੋਂ ਹੁਣ ਮੈਂ ਨਹੀਂ ਨਿਕਲਣ ਦੇਊਂਗਾ। ਇਹਨਾਂ ਦੇ ਰਾਜ ਦੇ ਵਿੱਚ Bikram Singh Majithia ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਆਉਂਦਾ, ਇਹ ਤਾਂ ਗੱਲ ਤੈਅ ਆ। ਪਰ ਦੂਜੇ ਪਾਸੇ ਕਹਿੰਦੇ ਜੀ ਸਤਾਈ ਦਾ ਜਿਹੜਾ ਸਮਾਂ ਉਹ ਕਿਹਦੇ ਵੱਲ ਜਾਂਦਾ? ਪੰਜਾਬ ਦੇ ਲੋਕ ਦਰਅਸਲ ਦੇ ਵਿੱਚ ਜਿਹੜੀ ਝਲਕ ਹੈ ਦੁਬਾਰਾ ਤੋਂ ਕਹਿੰਦੇ ਰਿਪੀਟ ਕਰ ਸਕਦੀ ਆਮ ਆਦਮੀ ਪਾਰਟੀ, ਯਾਨੀ ਭਗਵੰਤ ਸਿੰਘ ਮਾਨ। ਜੇਕਰ ਅਰਵਿੰਦ ਕੇਜਰੀਵਾਲ ਤੋਂ ਥੋੜਾ ਜਿਹਾ ਪਿੱਛੇ ਹਟਦੇ ਨੇ ਤਾਂ ਪੰਜਾਬ ਦੇ ਅੰਦਰ ਸਰਕਾਰ ਪੱਕੀ ਹੈ, ਨਹੀਂ ਤਾਂ ਭਾਈ ਟੱਕਰ ਕਿਸੇ ਹੋਰ ਦੇ ਨਾਲ ਦੂਜੇ ਨੰਬਰ ਤੇ ਵੀ ਰਹਿ ਸਕਦੇ ਨੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਸੀਐਮ ਭਗਵੰਤ ਮਾਨ ਨੇ ਨਸ਼ਿਆਂ ਦੇ ਵਿਰੁੱਧ ਜਦੋਂ ਐਕਸ਼ਨ ਸ਼ੁਰੂ ਕੀਤਾ ਸੀ, ਜਿਹੜੇ ਛੋਟੇ ਛੋਟੇ ਨਸ਼ਾ ਤਸਕਰ ਆ ਉਹਨਾਂ ਉੱਤੇ ਹੱਥ ਪਾਏ ਸੀਗੇ, ਤੇ ਜਿਹੜੇ ਕਾਂਗਰਸ ਦੇ ਲੀਡਰ ਹੈ ਤੇ ਹੋਰ ਜਿਹੜੇ ਹੈਗੇ ਆ ਉਹ ਇਹ ਬਾਰ-ਬਾਰ ਕਹਿੰਦੇ ਸੀਗੇ, ਆਵਾਮ ਨੂੰ ਇਸ ਗੱਲ ਤੇ ਭੜਕਾ ਰਹੇ ਸੀ ਕਿ ਇਹ ਸਿਰਫ ਛੋਟੇ ਨਸ਼ਾ ਤਸਕਰਾਂ ਤੇ ਹੱਥ ਪਾ ਰਹੇ ਹੈਗੇ ਆ, ਵੱਡੇ ਮਗਰਮੱਛਾਂ ਨੂੰ ਫੜਨ। ਜਦੋਂ ਵੱਡੇ ਮਗਰਮੱਛਾਂ ਨੂੰ ਫੜਨਗੇ ਫੇਰ ਹੀ ਨਸ਼ਾ ਤਸਕਰੀ ਬੰਦ ਹੋਏਗੀ, ਫੇਰ ਹੀ ਨਸ਼ਾ ਜਿਹੜਾ ਵਾ ਉਹ ਖਤਮ ਹੋਏਗਾ, ਪੰਜਾਬ ਨਸ਼ਿਆਂ ਤੋਂ ਪਾਕ ਹੋਏਗਾ। ਤੇ ਜਦੋਂ ਸੀਐਮ ਭਗਵੰਤ ਮਾਨ ਨੇ Bikram Singh Majithia ਤੇ ਹੱਥ ਪਾਇਆ, ਉਹੀ ਜਿਹੜੇ ਸੀਗੇ ਉਹ ਯੂ ਟਰਨ ਲੈ ਗਏ ਔਰ Bikram Singh Majithia ਦੇ ਹੱਕ ਦੇ ਵਿੱਚ ਬੋਲ ਪਏ ਕਿ ਗਲਤ ਕੀਤਾ ਹੈਗਾ ਵਾ, ਸੀਐਮ ਭਗਵੰਤ ਮਾਨ ਨੂੰ Bikram Singh Majithia ਨੂੰ ਗ੍ਰਿਫਤਾਰ ਨਹੀਂ ਸੀ ਕਰਨਾ ਚਾਹੀਦਾ ਹੈਗਾ। ਔਰ ਉਹਦੇ ਵਿੱਚ ਖਹਿਰਾ ਸਾਹਿਬ ਵੀ ਮੌਜੂਦ ਹੈ, ਚੰਨੀ, ਬਾਜਵਾ, ਕੈਪਟਨ ਵਰਗੇ ਜਿਹੜੇ ਬੋਲਦੇ ਨਜ਼ਰ ਆ ਰਹੇ ਸੀਗੇ। ਤੇ ਜਦੋਂ ਹੁਣ ਸੀਐਮ ਭਗਵੰਤ ਮਾਨ ਨੇ ਇਹਨਾਂ ਦੇ ਖਿਲਾਫ ਐਕਸ਼ਨ ਸ਼ੁਰੂ ਕੀਤਾ, ਇਹਨਾਂ ਦੇ ਗਿਰਦ ਸ਼ਿਕੰਜਾ ਟਾਈਟ ਕੀਤਾ ਹੈਗਾ ਵੈ, ਤੇ ਇਹ ਆਪਣੇ ਜਿਹੜੇ ਆ ਉਹ ਅਲਫਾਜ਼ਾਂ ਤੋਂ ਮੁੱਕਰ ਗਏ ਹੈਗੇ ਆ ਔਰ ਆਪਣੇ ਬਿਆਨ ਜਿਹੜੇ ਬਦਲਦੇ ਨਜ਼ਰ ਆ ਰਹੇ ਹੈਗੇ ਆ, ਕਿਉਂਕਿ ਸੀਐਮ ਭਗਵੰਤ ਮਾਨ ਨੇ ਕਿਹਾ ਸੀਗਾ ਕਿ ਜਿਹੜਾ ਵੀ ਹਮਾਇਤ 'ਚ ਬੋਲੇਗਾ ਉਹ ਆਪਣੇ ਆਪਣੇ ਕਾਗਜ਼ ਤਿਆਰ ਕਰ ਲਏ, ਕਿਉਂਕਿ ਮਾਫੀ ਕਿਸੇ ਨੂੰ ਨਹੀਂ ਦਿੱਤੀ ਜਾਣੀ, ਭਾਵੇਂ ਕੋਈ ਸੰਤਰੀ ਹੈ ਤੇ ਭਾਵੇਂ ਕੋਈ ਮੰਤਰੀ ਹੈ। ਜਿਹੜਾ ਜਿਹੜਾ ਵੀ ਮੁਲੱਵਸ ਹੋਇਆ ਨਸ਼ਿਆਂ ਦੇ ਵਿੱਚ ਹਰ ਇੱਕ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਣੀ ਹੈ, ਕਿਉਂਕਿ ਪੰਜਾਬ ਨੂੰ ਅਗਰ ਪਾਕ ਕਰਨਾ ਹੈ, ਸਾਫ਼ ਕਰਨਾ ਹੈ ਤੇ ਇਹ ਕਦਮ ਜਿਹੜਾ ਲੈਣਾ ਜ਼ਰੂਰੀ ਹੈਗਾ ਵੈ। ਵੀਡੀਓ ਦੇ ਵਿੱਚ ਵੀ ਤੁਸੀਂ ਸੁਣਿਆ ਕਿ ਜਿਸ ਤਰ੍ਹਾਂ ਸੀਐਮ ਭਗਵੰਤ ਮਾਨ ਕਹਿੰਦੇ ਸੀ ਕਿ ਜਦੋਂ ਮੈਂ ਬਾਹਰ ਨਿਕਲਣਾ ਵਾ। ਲੋਕ ਜਿਹੜੇ ਮੇਰੇ ਕੰਨਾਂ 'ਚ ਕਹਿੰਦੇ ਆ ਕਿ ਹੁਣ ਇਹ ਵਾਪਸ ਨਾ ਆਉਣ, ਹੁਣ ਇਹਨਾਂ ਦੀ ਜ਼ਮਾਨਤ ਨਾ ਹੋਵੇ, ਹੁਣ ਇਹ ਕਿਤੇ ਛੁੱਟ ਕੇ ਨਾ ਆ ਜਾਣ, ਕਿ ਲੋਕਾਂ ਦੇ ਵਿੱਚ ਇੰਨਾ ਜ਼ਿਆਦਾ ਗੁੱਸਾ ਇਹਨਾਂ ਨੂੰ ਲੈ ਕੇ ਸੀਗਾ ਕਿ ਲੋਕ ਹੁਣ ਚਾਹੁੰਦੇ ਆ ਕਿ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ। ਔਰ ਉਹ ਸੀ ਐਮ ਭਗਵੰਤ ਮਾਨ ਦਾ ਵੀ ਇਹੀ ਕਹਿਣਾ ਸੀਗਾ ਕਿ ਅਸੀਂ ਵੱਡੇ ਤੋਂ ਵੱਡੇ ਵਕੀਲ ਵੀ ਕਰਾਂਗੇ, ਅਸੀਂ ਸਬੂਤ ਵੀ ਦੇਵਾਂਗੇ, ਅੱਗੇ ਸਜ਼ਾ ਦੇਣਾ ਅਦਾਲਤਾਂ ਦਾ ਕੰਮ ਹੈ, ਅਸੀਂ ਹਰ ਮੁਮਕਿਨ ਕੋਸ਼ਿਸ਼ ਕਰਾਂਗੇ ਇਹਨਾਂ ਨੂੰ ਸਜ਼ਾ ਦਿਵਾਉਣ ਦੀ, ਇਹ ਕਿਸੇ ਤਰ੍ਹਾਂ ਵੀ ਬਚ ਕੇ ਨਾ ਨਿਕਲ ਸਕਣ। ਬਾਕੀ ਫਿਰ ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।